ਜੈ ਬਾਬੇ ਦੀ ਸੰਗਤ ਜੀ, ਧੰਨ ਧੰਨ Baba wadhbhag Singh ji, ਧੰਨ ਧੰਨ ਯੋਧਾ ਵੀਰ ਨਾਥ ਸਿੰਘ ਜੀ। ਸਾਧ ਸੰਗਤ ਜੀ, ਸਾਨੂੰ ਕਈਆਂ ਭੈਣ ਭਰਾਵਾਂ ਨੇ ਸਵਾਲ ਕੀਤਾ ਸੀ ਕਿ ਆਪਾਂ ਕਿਹੜਾ ਜਾਪ ਕਰ ਸਕਦੇ ਹਾਂ। ਜੇ ਕਿਸੇ ਭੈਣ ਭਰਾ ਨੇ ਘਰ ਵਿੱਚ ਜੋਤ ਲਾਈ ਹੈ ਬਾਬਾ ਜੀ ਦੀ, ਉਹ ਉਸ ਟਾਈਮ ਜੋਤ ਲਾਉਣ ਦੇ ਅਨੁਸਾਰ ਇਹ ਪਾਠ ਕਰ ਸਕਦੇ ਹਨ। ਉਹ ਪਾਠ ਹੈਗਾ ਆਸਨ ਦਾ ਜਾਪ। ਆਸਨ ਦਾ ਜਾਪ ਤੁਸੀਂ ਸ਼ਾਮ ਵੇਲੇ ਆਪਣੇ ਟਾਈਮ ਕਰ ਸਕਦੇ ਜੇ। ਸਵੇਰੇ ਜੇ ਜੋਤ ਲਗਾਉਂਦੇ ਜੇ, ਸਵੇਰੇ ਵੀ ਕਰ ਸਕਦੇ ਜੇ ਤੁਸੀਂ ਸਵੇਰ ਦੇ ਟਾਈਮ। ਤੇ ਪਾਠ ਹੈਗਾ ਜੇ, ਤੁਸੀਂ ਰਿਪੀਟ ਕਰ ਲਿਓ ਦੁਬਾਰਾ ਫਿਰ। ਓਟ ਓਟ ਗੁਰੂ ਨਾਨਕ ਤੇਰੀ ਓਟ, ਨਾਨਕ ਦਫਾ ਕੁਲ ਬਦ ਬਲਾ ਦਫਾ, ਲੋਹੇ ਦਾ ਕੋਟ ਯਫਰ ਦਾ ਤਾਲਾ, ਲੱਖਾਂ ਲੱਖਾਂ ਕੋਹਾਂ ਦਾ Baba wadhbhag Singh ਰਖਵਾਲਾ। ਤਨ ਪਰ ਧੋਤੀ ਮਨ ਪਰ ਮਾਲਾ, ਆਸਣ ਬੈਠੇ ਗੋਬਿੰਦ ਬਾਲਾ। ਆਸਨ ਸੋੜ ਸਿੰਘਾਸਨ ਬੈਠੇ ਗੁਰ ਕੀ ਸਾਇਆ, ਜੋ ਜਾਣੇ ਆਸਨ ਕਾ ਜਾਪ ਤਿਨਕੇ ਮੁਖੋਂ ਝੜਨਗੇ ਪਾਪ। ਜੋ ਨਾ ਜਾਣੇ ਆਸਨ ਕਾ ਜਾਪ ਤਿਨਕੇ ਮੁਖ ਲੱਗਣਗੇ ਪਾਪ। ਯਾ ਮੇਰੇ Baba wadhbhag Singh ਰੱਖ ਲਾਜ, ਕਰੀ ਨਾ ਕਿਸੇ ਦੇ ਮੁਹਤਾਜ, ਮੁਹਤਾਜ ਕਰੀ ਆਪਣੇ। ਸਤਿਨਾਮ ਸ਼੍ਰੀ ਵਾਹਿਗੁਰੂ। ਸਾਧ ਸੰਗਤ ਜੀ, ਇੰਨਾ ਜਾਪ ਆ, ਤੁਸੀਂ ਵੀਡੀਓ ਨੂੰ ਬਾਰ-ਬਾਰ ਦੇਖ ਲੈਣਾ, ਉਹਦੇ ਵਿੱਚੋਂ ਤੁਸੀਂ ਆਪਣਾ ਇਹ ਜੋ ਪਾਠ ਹੈ ਲਿਖ ਵੀ ਸਕਦੇ ਜੇ, ਤੁਸੀਂ ਆਪਣੇ ਕਾਪੀ ਵਿੱਚ ਨੋਟ ਕਰ ਲਿਓ। ਇਹ ਜੋਤ ਲਾਉਣ ਦੇ ਟਾਈਮ ਤੁਸੀਂ ਆਪਣਾ ਆਸਣ ਦਾ ਜਾਪ ਕਰ ਸਕਦੇ ਜੇ। ਮਾਲਕ ਤੁਹਾਡੇ ਘਰ ਵਿੱਚ ਬਰਕਤਾਂ ਲਿਆਵੇ, ਮਿਹਰ ਭਰਿਆ ਹੱਥ ਰੱਖੇ। ਸਾਧ ਸੰਗਤ ਜੀ, ਧੰਨ ਧੰਨ Baba wadhbhag Singh ji, ਧੰਨ ਧੰਨ ਯੋਧਾ ਵੀਰ ਨਾਥ ਸਿੰਘ।